ਗਿਆਨ ਧਿਆਨ ਕੁਛ ਕਰਮ ਨ ਜਾਣਾ, ਗਿਆਨ ਧਿਆਨ ਕੁਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਮੇਰੇ ਵੀਰੋ, ਮੈਂ ਆਪਦੇ ਇਲਾਕੇ ਦਾ, ਆਪਦੇ ਪਿੰਡ ਦਾ ਐਡਰੈਸ ਪੇਸ਼ ਕਰਨ ਲੱਗਿਆ ਵੀ ਜਿੱਥੇ ਸਾਡਾ ਪਿੰਡ ਹੈ, ਜਿੱਥੇ ਆਲੇ ਦੁਆਲੇ ਦਾ ਐਡਰੈਸ ਸਾਰਾ ਪਿੰਡਾਂ ਦਾ। ਕਈ ਵਾਰੀ ਵੀਰ ਮੇਰੇ ਉਲਝ ਜਾਂਦੇ ਨੇ ਵੀ ਗਾਜੇਵਾਸ ਚਤੈਹਰਾ ਪਿੰਡ ਕਿੱਥੇ ਕੁ ਹੈ। ਮਤਲਬ ਕਿ ਸਾਰਾ ਐਡਰੈਸ ਪੇਸ਼ ਕਰਨ ਲੱਗਿਆ, ਬੜੇ ਪਿਆਰ ਤੇ ਸਤਿਕਾਰ ਨਾਲ ਤੱਕਿਓ। ਹੋ ਸਾਡਾ ਪਿੰਡ ਗਾਜੇਵਾਸ ਚਤੈਹਰਾ, ਮੇਰਾ ਪਿੰਡ ਗਾਜੇਵਾਸ ਚਤੈਹਰਾ, ਗੱਭੇ ਡੇਰਾ ਸਾਈਂ ਦਾ। ਪਹਿਲਾਂ ਕਰ ਪ੍ਰਣਾਮ ਮਗਰ ਸੇ ਕਦਮ ਹਟਾਈਂ ਦਾ। ਤਾਂ ਹੀ ਕਿਸੇ ਗੱਲ ਦੀ ਨਾ ਸਾਡੇ ਘਾਟ ਜੀ, ਵੀ ਕਹਿੰਦੇ ਸਾਡੇ ਘਾਟ ਜੀ। ਮੇਰਾ ਪਿੰਡ ਹੈ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਸਾਡਾ ਨਗਰ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਕੋਲ ਬਰਨੇ ਦੀ ਖੇੜੀ, ਕੋਲੇ ਮੱਦੋ ਮਾਜਰਾ ਵੀ, ਕੋਲੇ ਮੱਦੋ ਮਾਜਰਾ। ਪੱਧਰਾਂ ਤੇ ਜੀਰੀ, ਟਿੱਬਿਆਂ ਤੇ ਬਾਜਰਾ, ਟਿੱਬਿਆਂ ਤੇ ਬਾਜਰਾ। ਨੇੜੇ ਚੱਲਣੇ ਡਕਾਲੇ ਲੋਹੇ ਦੇ ਖਰਾਦ ਜੀ, ਵੀ ਲੋਹੇ ਦੇ ਖਰਾਦ ਜੀ। ਸਾਡਾ ਪਿੰਡ ਹੈ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਮੇਰਾ ਪਿੰਡ ਹੈ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਨੇੜੇ ਸੱਪਾਂ ਵਾਲੀ ਮਵੀ, ਜਿੱਥੇ ਭਾਰੀ ਖੇਤ ਨੇ, ਵੀ ਜਿੱਥੇ ਭਾਰੀ ਖੇਤ ਨੇ। ਨੇੜੇ ਸੱਪਾਂ ਵਾਲੀ ਮਵੀ, ਜਿੱਥੇ ਭਾਰੀ ਖੇਤ ਨੇ, ਵੀ ਜਿੱਥੇ ਭਾਰੀ ਖੇਤ ਨੇ। ਲੋਕ ਬੀਜਦੇ ਮਟਰ ਵਿੱਚ ਬੂਟੀ, ਜੀਰੀ ਲਾਉਂਦੇ ਲੇਟ ਨੇ, ਵੀ ਜੀਰੀ ਲਾਉਂਦੇ ਲੇਟ ਨੇ। ਦੁੱਲੜ ਤੇ ਅਸਰਪੁਰ ਵਿੱਚ ਜ਼ਿਆਦਾ ਲੋਕ ਆਲੂ ਟੀਂਡਿਆਂ ਦੇ ਮਾਹਰ ਜੀ, ਆਲੂ ਟੀਂਡਿਆਂ ਦੇ ਮਾਹਰ ਜੀ। ਸਾਡਾ ਪਿੰਡ ਹੈ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਸਾਡਾ ਨਗਰ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਨੇੜੇ ਸ਼ਹਿਰ ਹੈ ਸਮਾਣਾ, ਜਿੱਥੇ ਰਹਿੰਦੇ ਸੇਠ ਨੇ, ਵੀ ਜਿੱਥੇ ਰਹਿੰਦੇ ਸੇਠ ਨੇ। ਪੁੱਤ ਸ਼ਾਹੂਕਾਰਾਂ ਦੇ ਕਲਮ ਹੇਠ ਨੇ, ਬਈ ਕਲਮ ਹੇਠ ਨੇ। ਨੇੜੇ ਤੁੱਲੇਵਾਲ ਟੈਂਠਲ, ਲਵੇ ਤੁੱਲੇਵਾਲ ਟੈਂਠਲ, ਡਰੌਲੀ ਪਾਸ ਜੀ, ਹੈ ਡਰੌਲੀ ਪਾਸ ਜੀ। ਸਾਡਾ ਪਿੰਡ ਹੈ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਮੇਰਾ ਪਿੰਡ ਹੈ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਮਸ਼ਹੂਰ ਲੋਕ ਜਾਣਦੇ ਚਤੈਹਰੇ ਨੂੰ, ਵੀ ਜਾਣਦੇ ਚਤੈਹਰੇ ਨੂੰ।
ਟਿਕਦੇ ਨਹੀਂ ਰਾਤ ਸੌਂਦੇ ਨੇ ਦੁਪਹਿਰੇ ਨੂੰ, ਵੀ ਸੌਂਦੇ ਨੇ ਦੁਪਹਿਰੇ ਨੂੰ। ਤਾਂ ਹੀ ਆਇਆ ਦਹੀਂ ਦੇਣ ਕੰਚ ਦੇ ਗਲਾਸ ਜੀ, ਕੰਚ ਦੇ ਗਲਾਸ ਜੀ। ਸਾਡਾ ਪਿੰਡ ਹੈ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਕੋਲ ਗੰਗਾ ਨਦੀ ਵਗੇ, ਕੋਈ ਰਹੇ ਟੋਟ ਨਾ, ਵੀ ਕੋਈ ਰਹਿੰਦੀ ਟੋਟ ਨਾ। ਬੜੀ ਲੱਗਦੀ ਫਸਲ, ਸਾਂਭੇ ਜਾਂਦੇ ਨੋਟ ਨਾ, ਸਾਂਭੇ ਜਾਂਦੇ ਨੋਟ ਨਾ। ਇਹ ਤਾਂ ਸਾਡਾ ਇਲਾਕਾ, ਇਹ ਤਾਂ ਸਾਡਾ ਇਲਾਕਾ ਰਾਜਧਾਨੀ ਨਾਲੋਂ ਪੂਰਾ ਅੱਵਲ ਕਲਾਸ ਜੀ, ਅੱਵਲ ਕਲਾਸ ਜੀ। ਸਾਡਾ ਪਿੰਡ ਹੈ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਘਰ ਘਰ ਸਾਡੇ ਗੱਡੀਆਂ ਸਫਾਰੀਆਂ, ਵੀ ਗੱਡੀਆਂ ਸਫਾਰੀਆਂ। ਦੁੱਧ ਦੇਣ ਗਊਆਂ ਮੱਝੀਆਂ ਲਵਾਰੀਆਂ, ਮੱਝੀਆਂ ਲਵਾਰੀਆਂ। ਮਾਰਨ ਫਰਾਟੇ ਖਾ ਕੇ ਮੱਕੀ ਵਾਲਾ ਅਚਾਰ ਜੀ, ਮੱਕੀ ਵਾਲਾ ਅਚਾਰ ਜੀ। ਸਾਡਾ ਪਿੰਡ ਹੈ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਸਾਡਾ ਨਗਰ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਕਰਨੈਲ ਸਿੰਘ ਸਿੱਧੂ ਤੇ ਭਿੰਦਰ ਸਿੰਘ ਸਾਡੇ ਨੇ ਲੰਬੜਦਾਰ ਜੀ। ਕਰਨੈਲ ਸਿੰਘ ਸਿੱਧੂ ਤੇ ਭਿੰਦਰ ਸਿੰਘ ਸਾਡੇ ਨੇ ਲੰਬੜਦਾਰ ਜੀ, ਸਾਡੇ ਨੇ ਲੰਬੜਦਾਰ ਜੀ। ਬਲਬੀਰ ਸਿੰਘ ਬੱਗਾ ਕਿਸਾਨ ਯੂਨੀਅਨ ਦਾ ਮੁੱਖ ਪ੍ਰਧਾਨ ਜੀ। ਬਲਬੀਰ ਸਿੰਘ ਬੱਗਾ ਕਿਸਾਨ ਯੂਨੀਅਨ ਦਾ ਮੁੱਖ ਪ੍ਰਧਾਨ ਜੀ। ਨੈਬ ਸਿੰਘ ਮੱਖਣ ਸਿੰਘ ਨਾਲ ਪੂਰਾ ਦਿੰਦੇ ਸਾਥ ਜੀ, ਪੂਰਾ ਦਿੰਦੇ ਸਾਥ ਜੀ। ਸਾਡਾ ਪਿੰਡ ਹੈ ਚਤੈਹਰਾ ਕੋਲੇ ਗਾਜੇਵਾਸ ਜੀ, ਕੋਲੇ ਗਾਜੇਵਾਸ ਜੀ। ਮੇਰਾ ਨਗਰ ਚਤੈਹਰਾ ਕੋਲੇ ਗਾਜੇਵਾਸ ਜੀ, ਵੀ ਕੋਲੇ ਗਾਜੇਵਾਸ ਜੀ। ਮੇਰੇ ਵੀਰੋ, ਮੈਂ ਆਪਦਾ ਐਡਰੈਸ ਬੋਲਿਆ ਹੈ। ਐਡਰੈਸ ਬੋਲਦੇ ਕੋਲੋਂ ਸੌ ਇੱਕ ਨਹੀਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਹੁੰਦੀਆਂ ਨੇ। ਅਣਜਾਣ ਬੱਚਾ ਸਮਝ ਕੇ ਮਾਫ ਕਰਿਓ। ਇਹ ਕਵਿਤਾ ਮੇਰੇ ਤਾਇਆ ਜੀ ਸੁਖਦੇਵ ਸਿੰਘ ਗਾਜੇਵਾਸ ਵਾਲੇ ਹੁੰਦੇ ਸੀ, ਮੈਨੂੰ ਉਹਨਾਂ ਨੇ ਸਿਖਾਈ ਸੀ। ਸਾਡਾ ਐਡਰੈਸ ਮੇਰੇ ਤਾਇਆ ਜੀ ਦੇ ਲਿਖਿਆ ਸੀ, ਸਾਰਾ ਐਡਰੈਸ ਇਹ ਮੇਰੇ ਤਾਇਆ ਜੀ ਨੇ ਲਿਖਿਆ ਹੋਇਆ ਸੀ, ਗਾਜੇਵਾਸ ਵਾਲੇ ਸੁਖਦੇਵ ਸਿੰਘ ਜੀ ਨੇ, ਤੇ ਮੈਨੂੰ ਉਹਨਾਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਇਹ ਐਡਰੈਸ ਸੁਣਾਇਆ। ਮੈਨੂੰ ਸੁਭਾਅ ਬਣਿਆ ਹੋਇਆ ਵੀਰੋ, ਮੈਂ ਆਪਦਾ ਐਡਰੈਸ ਹਰ ਇੱਕ ਜਗ੍ਹਾ ਤੇ ਗਾਉਂਦਾ ਰਹਿਣਾ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ ਤੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।